ਖੇਡਾਂ ਇਨਸਾਨ ਦੇ ਜੀਵਨ ਲਈ ਬਹੁਤ ਵੱਡਾ ਮਹੱਤਵ ਰੱਖਦੀਆਂ ਹਨ ਅਤੇ ਖੇਡਾਂ ਨਾਲ ਇਨਸਾਨ ਦੇ ਸਰੀਰ ਦਾ ਪਾਲਣ ਪੋਸ਼ਣ ਹੁੰਦਾ ਹੈ ਅਤੇ ਆਪਣੀ ਫਿਤਰਤ ਦੇ ਵਿੱਚ ਬਦਲਾਅ ਆਉਂਦਾ ਹੈ। ਟੀਮ ਨਾਲ ਰਲ ਕੇ ਬਹਿਣ ਦਾ, ਉੱਠਣ ਦਾ, ਖੇਡਣ ਦਾ ਤਰੀਕਾ ਆਉਂਦਾ ਹੈ। ਖੇਡਾਂ ਬਹੁਤ ਵੱਡਾ ਰੋਲ ਅਦਾ ਕਰਦੀਆਂ ਨੇ ਸਮਾਜ ਵਿੱਚ ਵਿਤਰਨ ਦਾ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਡੀਫ ਡੰਬ ਬੱਚਿਆਂ ਦੀਆਂ ਖੇਡਾਂ ਕਰਾਈਆਂ ਗਈਆਂ, ਜੋ ਕਿ ਸਰਕਾਰੀ ਮਾਡਲ ਸੈਕੰਡਰੀ ਬੁਆਏਜ਼ ਸਕੂਲ ਵਿਖੇ ਹੋਈਆਂ। ਇਹ ਪ੍ਰਾਇਮਰੀ ਖੇਡਾਂ ਕਰਾਈਆਂ ਗਈਆਂ ਤਹਿਸੀਲ ਪੱਧਰ ਤੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ BPO ਤੇ ਖੇਡ ਅਧਿਆਪਕਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਸਿੰਘ ਜੀ।
ਹਾਂਜੀ ਸਰ।
ਕਿਸ ਤਰ੍ਹਾਂ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਤੇ ਕਿਹੜੇ ਕਿਹੜੇ ਬੱਚੇ ਭਾਗ ਲੈ ਰਹੇ?
ਇਹ ਸਪੈਸ਼ਲ ਨੀਡ ਚਿਲਡਰਨ ਦੀਆਂ ਖੇਡਾਂ ਜੀ, ਜਿਹਦੇ ਵਿੱਚ ਵੱਖ-ਵੱਖ ਕੈਟਾਗਰੀ ਦੇ ਡਿਸੇਬਿਲਟੀ ਦੇ ਬੱਚੇ ਜਿਹੜੇ ਨੇ ਖੇਡ ਰਹੇ ਨੇ, ਜਿਵੇਂ HI, VI, blind, orthopaedic ਔਰ CP, intellectual disability ਵਾਲੇ ਬੱਚੇ ਜਿਹੜੇ ਨੇ, ਟੋਟਲ 21 ਡਿਸੇਬਿਲਟੀਆਂ ਵਾਲੇ ਬੱਚੇ ਜਿਹੜੇ ਨੇ ਪਾਰਟਿਸਿਪੇਟ ਕਰ ਰਹੇ ਨੇ।
ਕਿਹੜੀ ਕਿਹੜੀ ਖੇਡ ਕਰਾਈ ਜਾ ਰਹੀ ਹੈ?
ਜਿਹਦੇ ਵਿੱਚ ਐਥਲੈਟਿਕਸ, ਬੈਡਮਿੰਟਨ, ਫੁੱਟਬਾਲ ਔਰ ਜਿਹੜੇ ਐਥਲੈਟਿਕ ਦੇ ਵਿੱਚ ਆਪਾਂ ਵੱਖ-ਵੱਖ ਇਵੈਂਟ ਜਿਹੜੇ ਨੇ 100 ਮੀਟਰ, 200 ਮੀਟਰ ਰਿਲੇ, 400 ਮੀਟਰ, ਸ਼ਾਟ ਪੁੱਟ ਔਰ ਸ਼ਾਟ ਪੁੱਟ ਤੋਂ ਇਲਾਵਾ ਜਿਹੜਾ ਲੌਂਗ ਜੰਪ, ਰਨਿੰਗ ਲੌਂਗ ਜੰਪ।
ਇਹ ਸਕੂਲ ਗੇਮ ਵੱਲੋਂ ਕਰਾਈਆਂ ਜਾ ਰਹੀਆਂ?
ਹਾਂਜੀ, ਸਿੱਖਿਆ ਵਿਭਾਗ ਵੱਲੋਂ ਜੋ ਹਦਾਇਤਾਂ DGSE ਦਫ਼ਤਰੋਂ ਆਈਆਂ ਸੀ, ਪਹਿਲੇ ਬਲਾਕ ਪੱਧਰ ਤੇ, ਉਸ ਤੋਂ ਬਾਅਦ ਬਲਾਕ ਪੱਧਰ ਤਹਿਸੀਲ ਲੈਵਲ ਤੇ, ਫਿਰ ਉਸ ਤੋਂ ਬਾਅਦ ਜਿਹੜਾ ਡਿਸਟ੍ਰਿਕਟ ਲੈਵਲ ਤੇ ਹੋਣਗੀਆਂ ਔਰ ਡਿਸਟ੍ਰਿਕਟ ਤੋਂ ਬਾਅਦ ਜਿਹੜਾ ਸਟੇਟ ਪੱਧਰੀ।
ਤੇ ਇਹ ਜੋ ਖੇਡਾਂ ਹੈਗੀਆਂ ਨੇ, ਇਹ ਜਦੋਂ ਖੇਡਾਂ ਜਿਹੜੇ ਬੱਚੇ ਇਹਨਾਂ ਚੋਂ ਕਿੰਨੇ ਪਾਰਟਿਸਿਪੇਟ ਕਰ ਰਹੇ ਨੇ ਤੇ ਇਹਨਾਂ ਚੋਂ ਕਿੰਨੇ ਬੱਚੇ ਤੁਹਾਨੂੰ ਲੱਗਦਾ ਹੈ ਵੀ ਅੱਗੇ ਨਿਕਲ ਜਾਣਗੇ?
ਇਹਦੇ ਵਿੱਚ ਜੀ ਇਹ ਆ ਵੀ ਡਿਸੇਬਿਲਟੀ ਵਾਈਜ਼ ਔਰ ਏਜ ਗਰੁੱਪ ਵਾਈਜ਼ ਔਰ ਕੈਟਾਗਰੀ ਜਿਹੜੀ ਡਿਸੇਬਿਲਟੀ 8 ਤੋਂ 11, 12 ਤੋਂ 14 ਔਰ 15 ਤੋਂ 19 ਜਿਹੜੇ ਏਜ ਗਰੁੱਪ ਨੇ, ਉਹਦੇ ਵਿੱਚ ਅਲੱਗ-ਅਲੱਗ ਕੈਟਾਗਰੀਆਂ, ਜਿਵੇਂ ਬਲਾਈਂਡ ਹੈ, ਡਿਫਰੈਂਟ ਲੈਵਲ ਇੰਟੈਲੈਕਚੁਅਲ ਹੈ, ਉਹ ਅਲੱਗ-ਅਲੱਗ ਦੇ ਵਿੱਚੋਂ ਜਿਹੜਾ ਮੇਰੇ ਖਿਆਲ 70 ਤੋਂ 80 ਦੇ ਕਰੀਬ ਜਿਹੜੇ ਬੱਚੇ ਜਿਹੜੇ ਭਾਗ ਲੈ ਰਹੇ ਨੇ, ਜਿਹਦੇ ਵਿੱਚ ਜਿਹੜੀਆਂ ਉਹ ਡਿਸੇਬਿਲਟੀ ਵਾਈਜ਼, ਕੈਟਾਗਰੀ ਵਾਈਜ਼ ਹੀ ਫਸਟ, ਸੈਕੰਡ, ਥਰਡ ਜਿਹੜੇ ਨੇ ਉਹ ਕੱਢੇ ਜਾਣ।
ਮੈਡਮ, ਕਿਸ ਤਰ੍ਹਾਂ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਜੀ?
ਇੱਥੇ ਸਰ ਦੌੜ ਚੱਲ ਰਹੀ ਹੈ ਤੇ ਸ਼ਾਟ ਪੁੱਟ ਹੈ, ਲੌਂਗ ਪੁੱਟ ਹੈ, ਸਾਰੇ ਦੌੜ ਹੋ ਰਹੀ ਹੈ। ਦਿਵਿਆਂਗ ਬੱਚਿਆਂ ਦੀ ਹੈ, MR ਬੱਚੇ ਹੈ।
ਤੇ ਇਹ ਕਿੰਨੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ?
ਇੱਥੇ 70 ਬੱਚੇ ਪਾਰਟਿਸਿਪੇਟ ਕਰ ਰਹੇ ਹੈ।
ਇਹ ਬੱਚੇ ਕਿੱਥੋਂ ਆਏ ਨੇ ਜੀ, ਕਿਹੜੇ ਸਕੂਲਾਂ ਤੋਂ?
ਅਲੱਗ-ਅਲੱਗ ਸਕੂਲਾਂ ਤੋਂ ਹੈ, ਪਿੰਡਾਂ ਤੋਂ ਵੀ ਹੈ ਬੱਚੇ, ਲੋਕਲ ਤੋਂ ਵੀ ਹੈ।
ਤੇ ਇਹ ਜੋ ਖੇਡਾਂ ਸਕੂਲ ਗੇਮ ਵੱਲੋਂ ਕਰਾਈਆਂ ਜਾ ਰਹੀਆਂ ਕਿ ਆਪਦੇ ਲੈਵਲ ਤੇ ਕਰਾ ਰਹੇ ਹੋ?
ਨਹੀਂ, ਇਹ ਸਿੱਖਿਆ ਵਿਭਾਗ ਵੱਲੋਂ ਹੀ ਕਰਵਾਈਆਂ ਜਾ ਰਹੀਆਂ।
ਤੇ ਇਹਦੇ ਵਿੱਚ ਜਿਹੜੇ ਬੱਚੇ ਕਿਹੜੀ ਕਿਹੜੀ ਖੇਡ ਖੇਡ ਰਹੇ ਨੇ?
ਇਹ ਸਰ ਦੌੜ ਹੈ, ਲੌਂਗ ਜੰਪ ਹੈ, ਸ਼ਾਟ ਪੁੱਟ ਹੈ ਤੇ ਬੋਚੀ ਵੀ ਹੈ।
ਤੇ ਤੁਹਾਨੂੰ ਲੱਗਦਾ ਵੀ ਇੱਥੇ ਇਹ ਬੱਚੇ ਡਿਸੇਬਿਲਿਟੀ ਨਾਲ ਜੋ ਪ੍ਰਭਾਵਿਤ ਨੇ ਬੱਚੇ, ਇਹ ਖੇਡ ਕੇ ਅੱਗੇ ਜਾ ਸਕਦੇ ਨੇ ਜੀ?
ਹਾਂਜੀ, ਹਾਂਜੀ, ਅੱਗੇ ਜਾ ਸਕਦੇ ਆ ਇਹ। ਇਹ ਨਾਰਮਲ ਬੱਚਿਆਂ ਨਾਲੋਂ ਵੀ ਵੱਧ ਇਹਨਾਂ 'ਚ ਉਤਸ਼ਾਹ ਹੁੰਦਾ ਹੈ ਵੀ ਅਸੀਂ ਵੀ ਅੱਗੇ ਜਾਈਏ।
ਤੁਹਾਨੂੰ ਆ ਬੱਚਿਆਂ ਨੂੰ ਖਿਡਾਉਣ ਦੇ ਵਿੱਚ ਸਮਝਣ 'ਚ ਕੋਈ ਦਿੱਕਤ ਪਰੇਸ਼ਾਨੀ ਜੀ?
ਨਹੀਂ ਸਰ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਡਿਸੇਬਿਲਿਟੀ ਬੱਚਿਆਂ ਵਾਸਤੇ ਜੀ?
ਇਹਨਾਂ ਨੂੰ ਮੈਸੇਜ ਆਹੀ ਦੇਣਾ ਚਾਹੁੰਦੇ ਆ ਕਿ ਇਹ ਬੱਚੇ ਨੋਰਮਲ ਬੱਚਿਆਂ ਤਰ੍ਹਾਂ ਹੀ ਅੱਗੇ ਜਾ ਸਕਦੇ ਨੇ। ਇਹਨਾਂ ਨੂੰ ਮਤਲਬ ਕਿ ਪਿਛੜਾ ਨਾ ਸਮਝਿਆ ਜਾਵੇ। ਇਹ ਬਹੁਤ ਹੀ ਅੱਗੇ, ਜੇ ਆਪਾਂ ਚਾਹੀਏ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਅੱਗੇ ਲਿਜਾ ਸਕਨੇ ਆ।
ਤੁਹਾਡਾ ਸ਼ੁਭ ਨਾਮ ਜੀ?
ਰਜਨੀ।
ਕਿਹੜੇ ਸਕੂਲ ਤੁਸੀਂ ਟੀਚਰ?
ਹਾਂਜੀ, DSRC girls school ਤੋਂ ਆ।
ਕਿਸ ਤਰ੍ਹਾਂ ਦੇ ਅੱਜ ਖੇਡਾਂ ਕਰਾਈਆਂ ਜਾ ਰਹੀਆਂ ਜੀ?
ਹਾਂਜੀ, ਇਹ ਆਪਣੇ CWSN ਬੱਚਿਆਂ ਦੀ ਤਹਿਸੀਲ ਪੱਧਰੀ ਖੇਡਾਂ ਹੈ 2 ਦਿਨਾਂ, ਜੋ ਫਾਜ਼ਿਲਕਾ ਦੀਆਂ ਫਾਜ਼ਿਲਕਾ ਬੁਆਏ ਸਕੂਲ ਦੇ ਵਿੱਚ, ਅਬੋਹਰ ਦੀਆਂ ਅਬੋਹਰ ਵਿੱਚ ਤੇ ਜਲਾਲਾਬਾਦ ਤਹਿਸੀਲ ਦੀਆਂ ਜਲਾਲਾਬਾਦ ਵਿੱਚ ਹੋ ਰਹੀਆਂ।
ਇਹਦੇ ਵਿੱਚ ਜਿਹੜੇ ਬੱਚੇ ਭਾਗ ਲੈ ਰਹੇ ਨੇ, ਉਹ ਕਿੰਨੇ ਬੱਚੇ ਭਾਗ ਲੈ ਰਹੇ ਨੇ ਤੇ ਕਿਹੜੀ ਏਜ ਗਰੁੱਪ ਦੇ ਬੱਚੇ ਨੇ?
ਇਹਦੇ ਵਿੱਚ ਵੱਖ-ਵੱਖ ਏਜ ਦੇ ਬੱਚੇ, 11 ਤੋਂ ਲੈ ਕੇ 19 ਤੱਕ ਦੇ, 17 ਤੱਕ ਦੇ ਬੱਚੇ ਹੈ ਜੋ ਭਾਗ ਲੈ ਰਹੇ ਹਨ। ਵੱਖ-ਵੱਖ ਦੋਨੋਂ ਬਲਾਕ ਦੇ ਜਿਹੜੇ ਹੈ, ਇਸ ਪੂਰੀ ਤਹਿਸੀਲ ਦੇ ਸਕੂਲ ਹੈ, ਉਹਨਾਂ ਦੇ ਬੱਚੇ।
ਤੇ ਇਹ ਵੀ ਜੋ ਡਿਸੇਬਿਲਿਟੀ ਬੱਚਿਆਂ ਦੇ ਖੇਡਾਂ ਕਰਾਈਆਂ ਜਾ ਰਹੀਆਂ, ਕੀ ਇਹ ਬੱਚੇ ਖੇਡ ਵਿੱਚ ਸક્ષਮ ਨੇ ਜੀ?
ਹਾਂਜੀ, ਇਹ ਉਹਨਾਂ ਦੇ ਮੁਤਾਬਿਕ ਹੀ ਹੈ। ਆਮ ਬੱਚਿਆਂ ਨਾਲੋਂ ਇਹਨਾਂ ਗੇਮਸ ਦੇ ਵਿੱਚ, ਇਵੈਂਟ ਦੇ ਵਿੱਚ ਫਰਕ ਹੈ। ਇਹਨਾਂ ਦੀ ਗੇਮ 'ਚੋਂ ਇਵੈਂਟ 50 ਮੀਟਰ ਤੋਂ ਸ਼ੁਰੂ ਹੈ। ਆਪਣੇ ਦੂਸਰੇ ਨੋਰਮਲ ਬੱਚਿਆਂ ਨਾਲੋਂ ਇਹਨਾਂ ਵਿੱਚ ਫਰਕ ਹੈ। ਅਲੱਗ-ਅਲੱਗ ਏਜ ਦੀ ਅਲੱਗ-ਅਲੱਗ ਹੈ। ਇਹਨਾਂ ਦੀ ਟਾਈਮਿੰਗ ਨੋਟ ਕੀਤੀ ਜਾਂਦੀ ਹੈ।
ਤੇ ਇਹ ਤਹਿਸੀਲ ਪੱਧਰ ਤੇ ਖੇਡਾਂ ਹੋ ਰਹੀਆਂ ਜੀ?
ਹਾਂਜੀ, ਤਹਿਸੀਲ ਦੀਆਂ।
ਤੇ ਇਸ ਤੋਂ ਬਾਅਦ?
ਫਾਜ਼ਿਲਕਾ ਦੀਆਂ।
ਇਸ ਤੋਂ ਬਾਅਦ?
ਇਸ ਤੋਂ ਬਾਅਦ ਜ਼ਿਲ੍ਹਾ ਦੀਆਂ, ਜ਼ਿਲ੍ਹੇ ਦੀਆਂ ਹੋਣਗੀਆਂ, ਫਿਰ ਸਟੇਟ।
ਤੇ ਇਹ ਜੋ ਖੇਡਾਂ ਹੋ ਰਹੀਆਂ, ਇਹ ਪੰਜਾਬ ਸਰਕਾਰ ਵੱਲੋਂ ਹੋ ਰਹੀਆਂ ਕਿ ਸਿੱਖਿਆ ਵਿਭਾਗ ਵੱਲੋਂ ਹੋ ਰਹੀਆਂ?
ਇਹ ਸਰਕਾਰ ਦੀ ਦਿਸ਼ਾ ਨਿਰਦੇਸ਼ ਵਿੱਚ ਵਿਭਾਗ ਵੱਲੋਂ ਕਰਵਾਈਆਂ ਜਾ ਰਹੀਆਂ।
ਹਰ ਸਾਲ ਹੀ ਕਰਾਈਆਂ ਜਾਂਦੀਆਂ ਜੀ?
ਹਰ ਸਾਲ ਹੁੰਦੀ।
ਤੁਹਾਡਾ ਸ਼ੁਭ ਨਾਮ ਸਰ?
ਸੁਨੀਲ।
ਤੁਹਾਡਾ ਸ਼ੁਭ ਨਾਮ ਸਰ?
ਪ੍ਰਮੋਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।